ਤਾਂ ਸਾਡੀ ਕਾਲ ਕੱਲ੍ਹ ਦੀ ਸੋਲਾਂ ਦੀ ਸੀਗੀ ਭਾਰਤ ਬੰਦ ਦੀ, ਪਰ ਜਿਹੜੀਆਂ ਸਾਡੀਆਂ ਜਥੇਬੰਦੀਆਂ ਦਿੱਲੀ ਗਈਆਂ ਵੀਆਂ ਨੇ, ਕਿਸਾਨ ਜਥੇਬੰਦੀਆਂ ਉਸ ਗਈਆਂ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਹੋ ਰਿਹਾ। ਉਹਦੇ ਵਿਰੋਧ ਵਿੱਚ ਅਸੀਂ ਸੈਂਟਰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਅਸੀਂ ਹੈਗੇ ਆ, ਨਾਲ ਖੜੇ ਆ, ਮਗਰ ਇਹਨਾਂ ਦੇ ਭਰਾ ਹੀ ਆ, ਵੀ ਇੰਨਾ ਸਾਡੇ ਤੇ ਤਸ਼ੱਦਦ ਨਾ ਕਰੋ, ਵੀ ਇਹ ਧੱਕਾ ਮਾੜਾ ਹੁੰਦਾਗਾ, ਆਉਣ ਵਾਲੇ ਸਮੇਂ ਤੁਹਾਨੂੰ ਇਹ ਭੁਗਤਣਾ ਪਊਗਾ। ਉਸ ਕਰਕੇ ਅਸੀਂ ਅੱਜ ਰੋਸ ਜਤਾ ਰਹੇ ਹਾਂਗੇ, ਸਰਕਾਰ ਦੇ ਬੋਲੇ ਕੰਨ ਖੋਲ੍ਹਣੇ ਚਾਹੁੰਦੇ ਹਾਂਗੇ। ਜਾਵਾਂਗੇ ਜੀ, ਸਾਡਾ ਅਸਲ ਵਿੱਚ ਪਹਿਲਾਂ ਤੋਂ ਚੱਲ ਰਿਹਾ ਇਹ, ਸਾਰੀਆਂ ਜਥੇਬੰਦੀਆਂ ਤਕਰੀਬਨ ਸਾਡਾ ਸੰਯੁਕਤ ਮੋਰਚੇ ਦਾ ਸੋਲਾਂ ਦਾ ਬੰਦ ਦਾ ਸੱਦਾ ਤਾਂ ਹੀ ਸੀਗਾ, ਉਦੋਂ ਬਾਅਦ ਅਠਾਰਾਂ ਦੀ ਸਾਡੀ ਮੀਟਿੰਗ ਸੀ, ਦਿੱਲੀ ਜਾਣਾ ਸੀਗਾ, ਪਰ ਇਹ ਜਥੇਬੰਦੀਆਂ ਦੋ ਪਹਿਲਾਂ ਬਾਗੀਆਂ, ਚਲੋ ਸਾਨੂੰ ਨਹੀਂ ਨਾਲ ਲੈ ਕੇ ਗਏ। ਅਸੀਂ ਕਿਹਾ ਵੀ ਸੀਗਾ ਵੀ ਰਲ ਮਿਲ ਕੇ ਉਹ ਕਰਾਂਗੇ, ਕਹਿੰਦੇ ਨਹੀਂ, ਅਸੀਂ ਵੱਖਰੇ ਤੌਰ ਤੇ ਆਪਦਾ ਅੱਡ ਲਾਉਣਾ। ਚਲੋ ਉਹਨਾਂ ਦੀ ਜਿਵੇਂ ਸਮਝ ਸੀ ਉਹਨਾਂ ਨੇ ਵਰਤ ਲਈ, ਪਰ ਕੋਈ ਗੱਲ ਨਹੀਂ, ਜੇ ਸਰਕਾਰ ਜ਼ਿਆਦਾ ਧੱਕਾ ਕਰੂ ਅਸੀਂ ਪਹਿਲਾਂ ਵੀ ਜਾਵਾਂਗੇ, ਜਿਵੇਂ ਸਾਡੀ ਕਾਲ ਆਊਗੀ ਉੱਤੋਂ।